ਦੋਸਤੋ, ਅੱਜ ਅਸੀਂ Udam Club registered Jaito ਵੱਲੋਂ ਸਰਦਾਰ ਬਲਵਿੰਦਰ ਸਿੰਘ ਇੰਸਪੈਕਟਰ ਦੀ ਰਹਿਨੁਮਾਈ ਦੇ ਹੇਠ ਜਿਹੜਾ ਕਲੱਬ ਚੱਲ ਰਿਹਾ, ਉਹਨਾਂ ਵੱਲੋਂ ਅੱਜ ਅਸੀਂ ਇੱਥੇ ਉੱਦਮ ਕਲੱਬ ਦੇ ਵਿੱਚ ਵੱਲੋਂ ਨਿੰਮ ਤੇ ਜਿਹੜੇ ਕਿੱਕਰ ਦੇ ਛੋਟੇ ਪੌਦੇ ਨੇ, ਉਹਨਾਂ ਨੂੰ ਕੋਰੇ ਤੋਂ ਬਚਾਉਣ ਲਈ, ਸਰਦੀ ਤੋਂ ਬਚਾਉਣ ਲਈ ਉਹਨਾਂ ਦੇ ਉੱਪਰ ਪਰਾਲੀ ਪਰਾਉਣ ਦਾ ਜਿਹੜਾ ਕੰਮ ਕੀਤਾ ਹੈ, ਕਿਉਂਕਿ ਦਿਸ਼ਾ ਨਿਰਦੇਸ਼ ਸਾਡੇ ਕਲੱਬ ਦੇ ਪ੍ਰਧਾਨ ਗੁਰਜੰਗ ਸਿੰਘ ਨੇ ਸਾਨੂੰ ਦਿੱਤੇ ਨੇ ਕਿ ਕੋਰੇ ਦੇ ਕਾਰਨ ਜਿਹੜੇ ਛੋਟੇ ਪੌਦੇ ਹੈ ਉਹ ਮੱਚ ਜਾਂਦੇ ਨੇ, ਉਹ ਖਰਾਬ ਹੋ ਜਾਂਦੇ ਨੇ। ਇਸ ਲਈ ਅਸੀਂ ਅੱਜ ਇਹ ਉਪਰਾਲਾ ਕੀਤਾ ਹੈ ਤੇ ਕਿਸੇ ਖੇਡ ਪੌਦਾ ਪ੍ਰੇਮੀ ਵੱਲੋਂ ਸਾਨੂੰ ਝੋਨੇ ਦੀ ਪਰਾਲੀ ਦੇ ਦਿੱਤੀ ਗਈ ਸੀ। ਉਹ ਅੱਜ ਅਸੀਂ ਸਾਰਿਆਂ ਨੇ ਰਲ ਮਿਲ ਕੇ ਇੱਥੇ ਡਾਕਟਰ ਬਲਜੀਤ ਸਿੰਘ ਜੀ ਨੇ, ਸਵਰਨਜੀਤ ਜੀ ਨੇ, ਜਗਸੀਰ ਜੀ ਨੇ ਔਰ ਰਾਜਾ ਜੀ ਬਲਿਹਾਰ ਫਾਊਂਡੇਸ਼ਨ ਵੱਲੋਂ ਸਾਰਿਆਂ ਨੇ ਰਲ ਮਿਲ ਕੇ ਕਾਰਜ ਕੀਤਾ ਹੈ। ਔਰ ਹੋਰ ਵੀ ਜਿੰਨੇ ਵੀ ਪੌਦਾ ਪ੍ਰੇਮੀ ਨੇ ਜਾਂ ਕਿਸੇ ਦੇ ਘਰੇ ਪੌਦੇ ਲੱਗੇ ਨੇ, ਕਿਸੇ ਦੇ ਖੇਤ 'ਚ ਲੱਗੇ ਨੇ, ਕਿਸੇ ਦੇ ਯਾਨੀ ਉਹਦੇ ਵਿੱਚ ਪਲਾਟ ਦੇ ਵਿੱਚ ਲੱਗੇ ਨੇ, ਛੋਟੇ ਪੌਦੇ ਆ ਉਹ, ਉਹਨਾਂ ਨੂੰ ਬੇਨਤੀ ਹੈ, ਉਹਨਾਂ ਨੂੰ ਅਪੀਲ ਹੈ, ਸੁਝਾਅ ਹੈ ਕਿ ਤੁਸੀਂ ਵੀ ਇਸੇ ਤਰ੍ਹਾਂ ਉਹਨਾਂ ਨੂੰ ਪੌਦਿਆਂ ਨੂੰ ਬਚਾਉਣ ਦੇ ਲਈ ਇੱਥੇ ਪਰਾਲੀ ਹੈ ਜਿਹੜੀ ਝੋਨੇ ਦੀ, ਉਹਦੇ ਉੱਪਰ ਪਾ ਕੇ ਉਹਨੂੰ ਥੋੜ੍ਹਾ ਜਿਹਾ ਕਵਰ ਕੀਤਾ ਜਾਵੇ। ਜਿਹੜੀ ਪਾਸੇ ਸੂਰਜ ਚੜ੍ਹਦਾ ਉਹ ਸਾਈਡ ਥੋੜ੍ਹੀ ਜਿਹੀ ਉਹ ਖਾਲੀ ਰੱਖੀ ਜਾਵੇ ਤਾਂ ਕਿ ਪੌਦੇ ਨੂੰ ਖੁਰਾਕ ਹੈ ਜਿਹੜੀ ਉਹ ਵੀ ਮਿਲਦੀ ਰਹੇ। ਸੋ ਇਹ ਉਪਰਾਲਾ ਜਿਹੜਾ ਅਸੀਂ ਇਹ ਬਹੁਤ ਤਰੱਦਦ ਨਾਲ ਕਰ ਰਹੇ ਹਾਂ। ਔਰ ਕਈ ਵਾਰੀ ਕੀ ਹੁੰਦਾ ਵੀ ਅਸੀਂ ਪੌਦੇ ਨੂੰ ਬੜੀ ਮੁਸ਼ਕਲ ਦੇ ਨਾਲ ਪਾਲਦੇ ਹਾਂ। ਤੁਸੀਂ ਦੇਖੀ ਜਾਂਦੇ ਹੋ, ਅੱਜ ਅਸੀਂ ਪਹਿਲਾਂ ਪੌਦਿਆਂ ਨੂੰ ਲਾਇਆ, ਉਹਨਾਂ ਨੂੰ ਖਾਦ ਪਾਈ, ਉਹਨਾਂ ਪੌਦਿਆਂ ਨੂੰ ਅਸੀਂ ਦਵਾਈ ਪਾ ਕੇ ਸਿਉਂਕ ਵਾਲੀ ਉਹ ਪਾ ਕੇ ਅਸੀਂ ਇਹਨਾਂ ਨੂੰ ਵੱਡੇ ਥੋੜ੍ਹੇ ਬਹੁਤੇ ਕੀਤਾ ਹੈ। ਔਰ ਕਈ ਵਾਰੀ ਕੀ ਆ, ਲੋਕ ਇੰਨੇ ਵੱਡੇ ਵੱਡੇ ਕੀਤੇ ਪੌਦਿਆਂ ਨੂੰ, ਇੰਨੀ ਮਿਹਨਤ ਨਾਲ ਪਾਲੇ ਹੋਏ, ਬੱਚਿਆਂ ਵਾਂਗ ਪਾਲੇ ਹੋਏ ਪੌਦਿਆਂ ਨੂੰ ਅਸੀਂ ਬਿਨਾਂ ਗੱਲ ਤੋਂ ਹੀ ਕੱਟ ਦਿੰਦੇ ਹਾਂ। ਤਾਂ ਉਹਨਾਂ ਲੋਕਾਂ ਨੂੰ ਮੇਰੀ ਅਪੀਲ ਹੈ, ਉਹਨਾਂ ਸ਼ਹਿਰੀਆਂ ਨੂੰ, ਬਹੁਤ ਸਿਆਣੇ ਸਾਡੇ ਸ਼ਹਿਰੀ ਨੇ, ਵੀ ਇਹੋ ਜਿਹਾ ਨਾ ਕਰਿਆ ਕਰਨ ਕਿ ਸਾਡੇ ਵੱਲੋਂ ਜਾਂ ਕਿਸੇ ਵੱਲੋਂ ਵੀ ਕੋਈ ਪੌਦਾ ਲਾਇਆ ਗਿਆ ਉਹਨੂੰ ਨਾ ਕੱਟਿਆ ਜਾਵੇ। ਇਹ ਸਾਡੀ ਬੇਨਤੀ ਹੈ ਸਾਰੇ ਸ਼ਹਿਰ ਨਿਵਾਸੀਆਂ ਨੂੰ। ਤੇ ਸਾਨੂੰ ਜਿਹੜੇ ਜਿੰਨੇ ਵੀ ਪੌਦਾ ਪ੍ਰੇਮੀ ਆ, ਜਦੋਂ ਕੋਈ ਪੌਦਾ ਕੱਟਿਆ ਜਾਂਦਾ ਤਾਂ ਸਾਨੂੰ ਉਹਦਾ ਬਹੁਤ ਦੁੱਖ ਹੁੰਦਾ ਹੈ। ਔਰ ਪਿਛਲੇ ਸਮੇਂ ਦੇ ਵਿੱਚ ਵੀ ਸ਼ਹਿਰ ਦੇ ਵਿੱਚ ਇੱਕ ਦੋ ਜਿਹੜੇ ਦਰਖਤ ਆ ਜਿਹੜੇ ਉਹ ਪੱਟੇ ਗਏ ਆ। ਚਲੋ ਉਹਨਾਂ ਦੀ ਕੋਈ ਮਜਬੂਰੀ ਵੀ ਹੋ ਸਕਦੀ ਹੈ, ਪਰ ਸਾਨੂੰ ਬਹੁਤ ਦੁੱਖ ਹੁੰਦਾ ਹੈ, ਇਸ ਗੱਲ ਤੋਂ ਗੁਰੇਜ਼ ਕੀਤਾ ਜਾਵੇ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਪੌਦਿਆਂ ਨੂੰ ਬਚਾਉਣ ਦਾ, ਪੌਦਿਆਂ ਨੂੰ ਲਾਉਣ ਦਾ ਆਪਾਂ ਤਰੱਦਦ ਕਰੀਏ। ਧੰਨਵਾਦ ਜੀ ਸਰ।